ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਆਸ ਕਰਦੇ ਹਾਂ ਕਿ ਸਾਰੇ ਹੀ ਵੀਰ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਜਗਦੇਵ ਕਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਖੁਰਦ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਵਿਖਾਵਾਂਗੇ, ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ। ਹੋਰ ਪਰਿਵਾਰ ਦੀ ਸੁਣਾਓ?
ਵਧੀਆ ਵਧੀਆ, ਕਿਰਪਾ ਰੱਬ ਦੀ ਵੀਰ ਜੀ, ਤੁਸੀਂ ਸੁਣਾਓ ਜੀ?
ਚਲੋ ਕਿਰਪਾ ਚਾਹੀਦੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਫੋਨ ਨੰਬਰ ਬੋਲ ਦਿਓ ਬਾਈ। ਠੀਕ ਹੈ ਜੀ।
ਹਾਂਜੀ,
ਲਓ ਬਾਈ, ਸਵਾਗਤ ਹੈ ਤੁਹਾਡਾ ਪ੍ਰਿੰਸ ਡੇਅਰੀ ਫਾਰਮ ਤੇ। ਤੇ ਆਜੋ ਹੁਣ ਕਰਦੇ ਹਾਂ ਸ਼ੁਰੂਆਤ। ਤੇ ਦੱਸਿਓ ਬਾਈ, ਆ ਪਹਿਲੇ ਨੰਬਰ ਤੇ ਝੋਟੀ ਆ, ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਸੂਆ ਸੂਈ ਆ ਦੂਜਾ ਐਰਕੀ, ਪਿਓਰ ਦੂਜਾ ਸੂਆ।
ਅੱਛਾ ਜੀ।
ਤੇ ਲੇਵਾ ਵੀਰ ਜੀ ਇੱਧਰ ਦੇਖੋ,
ਲਓ ਬਾਈ, ਕਰੋ ਚੈੱਕ, ਪੰਡਾਂ ਪਾਈਆਂ ਕਰਮ ਵਾਲੀ ਨੇ,
ਪੰਡਾਂ ਪਾਈਆਂ ਥੱਲੇ। ਇੱਕ ਤੇ ਆਹੀ ਦਈਦਾ ਨਾ, ਪੰਡਾਂ ਪਾਈਆਂ ਹੀ।
ਨਹੀਂ ਪਾਈਆਂ ਇਹਨੇ।
ਹਾਂ, ਪਾਈਆਂ ਜਿਹਨੂੰ ਕਹਿੰਦੇ ਪਾਈਆਂ ਆ।
ਸਹੀ ਗੱਲ ਬਾਈ।
ਸਾਰਾ ਵੀਰ ਜੀ ਮਾਲ ਆਪਣਾ ਗੰਗਾ ਨਗਰ ਦਾ, ਦੋਂਦੀਆਂ ਚੌਗੀਆਂ ਕੱਟੀਆਂ ਆ ਸਾਰੀਆਂ।
ਅੱਛਾ ਜੀ।
ਹਾਂਜੀ ਹਾਂਜੀ, ਨੀਲੀ ਰਾਵੀ ਤੋਂ ਲੈ ਕੇ ਤੇ ਬੂਰੀ ਤੱਕ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ, ਇਹਦੇ ਕੋਲ ਵੀਰ ਜੀ ਇੱਕ ਤਾਂ ਲੇਵਾ ਕੇ ਵੇਖ ਕੇ ਵੀਰ ਆਹੀ ਦਿੰਦੇ ਨਾ, ਇੰਨਾ ਦੁੱਧ ਚਵਾਊਗੀ।
ਦੁੱਧ ਕਿੰਨਾ ਜੀ ਇਹਦੇ ਕੋਲ? ਹਾਂਜੀ।
ਇਹ ਚਵਾਊਗੀ ਨਹੀਂ, ਤਿਆਰ ਹੈ ਆ।
ਅੱਛਾ ਜੀ।
ਆਹ ਵੇਖੋ ਇਧਰੋਂ ਐਨੇ ਨਹੀਂ ਗਿੱਠ ਗਿੱਠ ਬਾਹਰ ਆਉਂਦੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਚ ਐਫ ਗਾਵਾਂ ਵਾਲਾ ਹੀ ਬਹਾਨਾ ਲਾਇਆ ਵਾ।
ਦੁੱਧ ਵੀਰ ਜੀ ਹੋਊਗਾ ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਹੋਊਗਾ, ਤੇਰਾਂ ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਲਓ ਬਾਈ ਜੀ, ਜੈਡ ਬਲੈਕ ਆ।
ਕੰਡਾ ਭਾਵੇਂ ਕੋਈ ਆਪਣਾ ਨਾਲ ਹੀ ਲੈ ਆਵੇ। ਤੇ ਸਿੰਗੀ ਵੇਖੋ ਵੀਰ ਜੀ, ਨਿੱਕੀ ਨਿੱਕੀ ਲੱਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਕਾ ਸਿੰਗ ਲੱਗਾ, ਕੋਕਾ ਜਿਹਨੂੰ ਕੋਕਾ ਆਂਦੇ ਆ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ। ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂਜੀ ਹਾਂਜੀ, ਤੇ ਵੱਡੀ ਵੀਰ ਜੀ, ਇਹ ਨਾ ਕੋਈ ਛੋਟੀ ਸਮਝ ਕੇ ਸੌਦਾ ਕਰੇ, ਵੱਡੀ ਪਲੀ ਜੁੜੀ ਮੈਂ ਆ ਝੋਟੀ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਕੜਾ ਝੋਟੀ ਦਾ ਤੇ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ।
ਹਾਂਜੀ ਹਾਂਜੀ, ਗਾੜ ਗੂੜ ਵੀਰ ਜੀ ਵਿਖਾ ਦਿਓ। ਜੇ ਢਾਈ ਕਿਲੋ ਮੈਂ ਦੀ ਗਾੜ ਹੋਊਗੀ ਤੇ ਮਹੀਂ ਕੋਲ ਲੈ ਜੇ, ਨਹੀਂ ਇੱਥੇ ਰਹਿਣ ਦੇ। ਤਿੰਨ ਹੋ ਸਕਦੀ, ਢਾਈ ਨਹੀਂ ਹੋ ਸਕਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਾਈ ਤੋਂ ਤਿੰਨ ਲੀਟਰ ਜਿਹੜੀ ਗਾੜ ਹੀ ਗਾੜ ਆ ਤੇ ਕਰੋ ਚੈੱਕ, ਐਨ ਜੈਡ ਬਲੈਕ ਆ ਗਈ ਆ।
ਹਾਂਜੀ,
ਤੇ ਦੂਜਾ ਸੂਆ ਸੂਈ ਆ ਤੇ ਪੰਦਰਾਂ ਲੀਟਰ ਜਿਹੜਾ ਦੁੱਧ ਤਿਆਰ ਆ, ਬਾਕੀ ਤੇਰਾਂ ਲੀਟਰ ਬੋਈ।
ਨਾ ਨਾ ਹੋਊਗਾ ਵੀਰ ਜੀ ਵਿਖਾਵੇ ਵਾਲਾ ਪੰਦਰਾਂ ਤੇਰਾਂ ਕਿਲੋ ਕੰਡੇ ਤੇ ਚਾੜ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਦੀ ਫੁੱਲ ਗਰੰਟੀ ਆ ਬਾਈ ਦੀ ਤੇ ਕਰੋ ਚੈੱਕ ਤੁਸੀਂ।
ਹਾਂਜੀ ਹਾਂਜੀ, ਕੰਡਾ ਆਪਣਾ ਕੋਈ ਨਾਲ ਲੈ ਕੇ ਆਵੇ, ਇਹ ਨਹੀਂ ਲੀਟਰ ਮਾਰ ਕੇ ਦਾਂਗੇ, ਕੰਡੇ ਤੇ ਚਾੜ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਵਾਨਾ ਵੀ ਬਿੰਦੀਆਂ ਵਾਲਾ ਆ ਗਿਆ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਤੁਹਾਨੂੰ।
ਪਲੀ ਜੁੜੀ ਪਿੱਠ ਪੂਰੇ ਪੁੜੇ ਵਾਲੀ ਕੱਟੀ ਆ। ਇਹ ਨਹੀਂ ਵੀ ਮੰਨ ਲਓ ਵੀ ਛੋਟੀ ਆ, ਪਿੱਠ ਪੁੜੇ ਵਾਲੀ ਵੱਡੀ ਕੱਟੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਪੂਰਾ ਵੀ ਬਹੁਤ ਚੰਗਾ ਵਾ ਤੇ ਕਰੋ ਫੇਸ ਕੁਆਲਿਟੀ ਚੈੱਕ।
ਕੱਦ ਕੁੱਦ ਮਾੜਾ ਜਿਹਾ ਵੀਰ ਜੀ ਵਿਖਾ ਦਿਓ, ਪੂਰੀ ਵੱਡੀ ਆ ਝੋਟੀ, ਐ ਜੈਡ ਬਲੈਕ ਆ ਵੀਰ ਜੀ।
ਐਨ ਜੈਡ ਬਲੈਕ ਆ, ਪਿਓਰ ਨਾਗ ਵਾਂਗੂ ਦਈ ਆ ਲਿਸ਼ਕਣ। ਤੇ ਲਾਗੇ ਤੋਂ ਤੁਹਾਨੂੰ ਮਿਲਕ ਵੈਨ ਚ ਬਹਾਨੇ ਤੇ ਨਾੜਾਂ ਨੂੜਾਂ ਵੀ ਦਿਖਾਉਂਦੇ ਆ, ਚੰਗੀਆਂ ਆ ਗਈਆਂ ਇਹਦੇ। ਬਈ ਕਿੰਨਾ ਕੱਢੂਗੀ ਦੁੱਧ?
ਦੁੱਧ ਵੀਰ ਜੀ ਪੈਂਡੇ ਪੂੰਡੇ ਤੇ ਲਿਆਈਆਂ ਕੱਟੀਆਂ, ਦੁੱਧ ਪੰਦਰਾਂ ਕਿਲੋ ਕੱਢ ਜਾਣਾ ਇਹਨੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਜਵਾਕ ਮਗਰ ਕੱਟਾ ਜੇ ਵੀਰ ਜੀ ਦੇ।
ਤੇ ਜਵਾਕ ਕੀ ਜੇ ਪਿੱਛੇ ਦੇ? ਲਓ ਬਾਈ ਜੀ, ਮੇਲ ਕਾਫ ਜਿਹਦੇ ਪਿੱਛੇ ਉਹ ਵੀ ਦਿਖਾਉਂਦੇ ਤੁਹਾਨੂੰ ਆਪਾਂ। ਬਾਕੀ ਬਹੁਤ ਹੀ ਜ਼ਿਆਦਾ ਬਾ ਕਮਾਲ ਹਵਾਨਾ ਲਾਇਆ ਵਾ ਤੇ ਕਰੋ ਚੈੱਕ। ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਇਧਰਲੀ ਸਾਈਡ ਤੋਂ ਵੀ ਦਿਖਾ ਦਿਓ।
ਮੈਂ ਨਾ ਨਾੜ ਵੇਖੋ ਵੀਰ ਜੀ, ਆਹ ਵੇਖੋ ਨਾੜ ਵੇਖੋ ਕਿੰਜ ਪੈਪ ਲੈਣ ਹੋਈ ਆ।
ਠੀਕ ਹੈ। ਲਓ ਬਾਈ ਐਨ ਪਾਈਪਾਂ ਹੀ ਲੱਗੀਆਂ ਪਈਆਂ ਵਾ। ਤੇ ਇਹ ਜਵਾਕ ਬਾਈ ਜਿਹੜਾ ਦਿਖਾਇਓ ਮਾੜਾ ਜਿਹਾ।
ਹਾਂਜੀ ਹਾਂਜੀ, ਪੈਪਾਂ ਹੀ ਆ ਵੀਰ ਜੀ, ਇਹ ਇਹ ਪੈਪਾਂ ਨੇ ਵੀਰ ਜੀ ਦੁੱਧ ਕੱਢਣਾ ਜੀ।
ਠੀਕ ਹੈ, ਠੀਕ ਹੈ। ਆਹ ਵਾਲਾ ਜਵਾਕ ਜੇ।
ਹਾਂਜੀ ਹਾਂਜੀ, ਆਹ ਕੱਟਾ ਜੇ ਮਗਰ ਇਹਦੇ।
ਲਓ ਬਾਈ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜੇ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਕੀ ਮੁੱਲ?
ਹਾਂਜੀ ਹਾਂਜੀ, ਵੱਡੀ ਝੋਟੀ ਜਦੋਂ ਕਿਤੇ ਇੱਥੇ ਆ ਕੇ ਕੋਈ ਦਰਸ਼ਨ ਪਾਊਗਾ ਨਾ ਝੋਟੀ ਦੇ, ਤੇ ਝੋਟੀ ਦੱਸੇਗੀ ਮੈਂ ਕਿ ਕਰਤੂਤ ਦੀ ਮਾਲਕ ਆ। ਹਾਂਜੀ ਹਾਂਜੀ ਹਾਂਜੀ, ਓਨੀ ਪਛਾਣ ਹੁਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ।
ਹਾਂਜੀ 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 ਹਾਂਜੀ, ਲੇਵਾ ਬਕ।
ਤੇ ਮੁੱਲ ਬਾਈ ਇਹਦਾ ਫਿਰ ਮੁੱਲ ਕੀ ਕਰਨਾ ਫਿਰ?
ਹਾਂਜੀ, ਮੁੱਲ ਇਹਦਾ ਜਾਇਜ਼ ਕਰਦੀ ਹੈ ਵੀਰ ਜੀ।
ਜਾਣ ਦੀ ਜਾਇਜ਼ ਫਿਰ।
ਮੈਂ ਨਾ ਇਹੋ ਜਿਹੀਆਂ ਝੋਟੀਆਂ ਤੇ ਵੇਖ ਲਿਓ ਵਿਸਾਖੀ ਤੇ ਦੋ ਦੋ ਢਾਈ ਢਾਈ ਲੱਖ ਦੀਆਂ ਵਿਕਣੀਆਂ ਜੇ, ਤੇ ਅੱਜ ਆਪਾਂ ਆਫਰਾਂ ਹੀ ਲਾਉਣੀਆਂ ਵਿਸਾਖੀ ਦੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਨਾ ਵੀਰ ਜੀ ਕਰਨਾ ਦਾ ਮੁੱਲ ਡੇਢ, ਤੇ ਨਾ ਕਰਨਾ ਇੱਕ ਚਾਲੀ, ਤੇ ਨਾ ਕਰਨਾ ਇੱਕ ਵੀਹ, ਪੂਰੇ ਵੀਰ ਜੀ ਇੱਕ ਦਸ ਦੀ ਦੇ ਦਈਏ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਰ ਦੋ ਮਾਨਤਾਨ ਹੋਰ।
ਹਾਂ ਨਾ ਹੀ ਵੀਰ ਜੀ ਜਿਹੜੀ ਦੇਣੀ ਆ ਨਾ ਮੌਕੇ ਤੇ ਮਾਣ ਹੀ ਹੋਊਗਾ, ਇੱਕ ਪੰਜ ਦੀ ਕੱਟੀ ਦਾਂਗੇ,
ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਦਰਾਂ ਲੀਟਰ ਵਾਲੀ ਝੋਟੀ ਆ ਤੇ ਇੱਕ ਪੰਜ ਦੀ।
ਇੱਕ ਪੰਜ ਦੀ। ਪਰ ਮਾਰਕੀਟ 'ਚ ਨਹੀਂ ਵੀਰ ਜੀ ਆਉਣੀ ਪੰਦਰਾਂ ਲੀਟਰ ਵਾਲੀ ਇੰਨੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਬਹੁਤ ਹੀ ਠੀਕ ਹੈ, ਠੀਕ ਹੈ।
ਹਾਂਜੀ, ਢਾਈ ਲੱਖ ਦੀ ਆਉਣੀ ਆ ਕੱਟੀ ਪੰਦਰਾਂ ਲੀਟਰ ਵਾਲੀ ਢਾਈ ਲੱਖ ਦੀ, ਐਡੀ ਸ਼ਕੀਨ।
ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕਰਤਾ ਬਾਈ ਨੇ ਤੇ ਝੋਟੀ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਇਹਦੇ ਬਾਰੇ।
ਹਾਂਜੀ ਹਾਂਜੀ ਵੀਰ ਜੀ, ਪਿਓਰ ਨੀਲੀ ਰਾਵੀ ਆ, ਇਹ ਨਹੀਂ ਵੀ ਜਦ ਅੱਸੀ ਪਰਸੈਂਟ ਆ ਸੌ ਪਰਸੈਂਟ ਆ ਨੀਲੀ ਰਾਵੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਇਹਦਾ ਵੀ ਬਹੁਤ ਤਗੜਾ ਵਾ।
ਮੈਂ ਨਾ ਪਿਓਰ ਨੀਲੀ ਰਾਵੀ ਦੇ ਮੱਥੇ 'ਚ ਧਾਰੀ ਵੇਖੋ ਵੀਰ ਜੀ, ਧਾਰੀ ਵਾਲੀ ਆ, ਧਾਰੀ ਵਾਲੀ ਆ, ਬਲੇਜ ਪੂਰਾ ਬਣਿਆ ਜੀ।
ਠੀਕ ਹੈ, ਠੀਕ ਹੈ। ਤੇ ਠੀਕ ਹੈ, ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਵੱਡੀ ਪੂਰੀ ਕੱਦ ਕਾਠ 'ਚ ਝੋਟੀ ਆ, ਪੂਰੇ ਕੋਠਾ ਹੀ ਖਲੋਤਾ।
ਅੱਛਾ ਜੀ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਕੋਲ ਦੁੱਧ ਵੀਰ ਜੀ ਹੋਊਗਾ ਦਸ ਕਿਲੋ ਕੰਡੇ ਵਾਲਾ।
ਇਹਦੇ ਕੋਲ ਦੁੱਧ? ਅੱਛਾ ਜੀ, ਤੇ ਜਵਾਕ ਇਹਦੇ ਪਿੱਛੇ?
ਹਾਂਜੀ ਹਾਂਜੀ, ਜੋ ਆ ਕੇ ਮਗਰ ਕੱਟਾ ਜੀ ਨੀਲੀ ਦਾ।
ਲਓ ਭਾਜੀ, ਮੇਲ ਕਾਫ ਜੇ, ਪਿੱਛੇ ਵੀ ਨੀਲੀ ਰਾਵੀ ਦਾ ਹੀ ਆ ਗਿਆ ਵਾ।
ਹਾਂਜੀ ਹਾਂਜੀ,
ਇਹ ਇਸ ਟਾਈਮ ਕਿੰਨਾ ਹੋਊਗਾ ਦੁੱਧ ਤਿਆਰ?
ਦਸ ਕਿਲੋ ਵੀਰ ਜੀ।
ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ।
ਹਾਂਜੀ ਹਾਂਜੀ, ਬਾਕੀ ਲੇਵਾ ਇਹਦਾ ਵੀ ਵੀਰ ਜੀ ਵਿਖਾਓ, ਥਣ ਵੇਖੋ ਲੱਗਾ।
ਠੀਕ ਹੈ, ਠੀਕ ਹੈ। ਇਹ ਕਿੰਨਵਾਂ ਸੂਆ ਸੂਈ ਜੇ?
ਮੈਂ ਨਾ ਥਣ ਕੁੱਲੇ ਵਾਲਾ, ਸਾਰਾ ਹੀ ਮਾਲ ਥਣ ਕੁੱਲੇ ਵਾਲਾ ਆ।
ਕਿੰਨਵਾਂ ਸੂਆ ਸੂਈ ਜੇ?
ਸੂਆ ਵੀਰ ਜੀ ਯਾਰ ਕੀ ਪਿਓਰ ਦੂਜਾ ਸੂਆ ਜੇ ਕੱਟੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਤੇ ਦਸ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਹਾਂਜੀ ਹਾਂਜੀ
ਤੇ ਖੋਲੋ ਬਾਈ ਜੀ ਨੂੰ, ਖੋਲ ਕੇ ਵਿਖਾਈਏ।
ਹਾਂਜੀ,
ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ।
ਮੈਂ ਨਾ ਵੇਖੋ ਪਿੱਠ ਪੁੜਾ ਦੇ ਚਗਾਠਾ ਵੇਖੋ ਕਿੱਥੇ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਚਗਾਠ, ਇਹ ਨਹੀਂ ਨਿੱਕੀ ਆ।
ਲਓ ਜੀ, ਪਿੱਠ ਪੂੜਾ ਵੀ ਚੈੱਕ ਕਰ ਸਕਦੇ ਐ, ਚੌੜਾ ਮੰਜਾ ਡਹਿੰਦਾ ਉੱਤੇ।
ਮੈਂ ਨਾ ਪਿੱਠ ਪੁੜਾ ਵੇਖੋ ਵੀਰ ਜੀ, ਇੱਕ ਤੇ ਆਹੀ ਦਈ ਨਾ ਮੰਜਾ ਡਹਿੰਦਾ ਆ, ਤੇ ਪਤਾ ਲੱਗਦਾ ਵੀ ਮੰਜਾ ਡਹਿੰਦਾ ਵਾਕਈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਕਹਿਣ ਵਾਲਾ ਮੰਜਾ ਨਹੀਂ ਡਹਿੰਦਾ, ਸੱਚੀ ਡਹਿੰਦਾ ਵਾ।
ਸੱਚੀ ਡਹਿੰਦਾ ਜੀ।
ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਉੱਤੇ ਬਹਿੰਦਾ ਪ੍ਰੇਮ ਸਿੰਘ।
ਬਾਕੀ ਇਹ ਵੀ ਵੀਰ ਜੀ ਵੱਡੀ, ਇਹ ਨਹੀਂ ਛੋਟੀ ਆ।
ਠੀਕ ਹੈ, ਠੀਕ।
ਵੇਖੋ ਵੀਰ ਜੀ ਕੱਦ।
ਲਓ ਬਾਈ, ਕੱਦ ਕੁੱਦ ਬਹੁਤ ਹੀ ਤਗੜਾ ਝੋਟੀ ਦਾ।
ਹਾਂਜੀ, ਕੱਦ ਪੂਰੇ ਵੱਡੇ ਆ।
ਤੇ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰੋ, ਨਿੱਕਾ ਜਿਹਾ ਫੇਸ ਆ ਗਿਆ ਵਾ ਤੇ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ।
ਹਾਂਜੀ, ਫੇਸ ਵੇਖੋ ਵੀਰ ਜੀ ਠੁਕਵਾਂ ਜਰਸੀ ਵੈੜ ਵਰਗਾ।
ਠੀਕ ਹੈ, ਠੀਕ ਹੈ। ਤੇ ਕਿੰਨਾ ਬਾਈ ਚਵਾਈ ਜਾਊ ਦੁੱਧ ਇਹ?
ਹਾਂਜੀ ਹਾਂਜੀ, ਜਰਸੀ ਦੁੱਧ ਵੀਰ ਜੀ ਇਹ ਪੈਂਡੇ ਪੁੰਡੇ ਚ ਆਈ ਆ, ਬਾਰਾਂ ਤੇਰਾਂ ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ ਤੇ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਦੀ ਆ। ਨੁੱਕਰੀ ਘੋੜੀ ਆ ਕੇ ਹਿਸਾਬ ਨਾਲ। ਤੇ ਮੌਕੇ ਤੇ ਜਿਹੜਾ ਇਸ ਟਾਈਮ ਜਿਹੜਾ ਦਸ ਲੀਟਰ ਬਿਲਕੁਲ ਤਿਆਰ ਆ।
ਬਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਨੌਵਾਂ ਦਿਨ ਜੇ।
ਠੀਕ ਹੈ ਠੀਕ ਹੈ। ਲਓ ਬਾਈ, ਨੌਵਾਂ ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ, ਤੇ ਥਣ ਵੀ ਐ ਨੋਕ ਵਾਲਾ ਲੱਗਾ ਵਾ।
ਹਾਂਜੀ ਹਾਂਜੀ। ਨੌ ਗਲਾ ਪੋਲੀ ਚਵਾਈ ਵੀਰ ਜੀ।
ਠੀਕ ਹੈ, ਤੇ ਮੁੱਲ ਬਾਈ ਇਹਦਾ?
ਮੁੱਲ ਵੇਖੋ ਵੀਰ ਜੀ ਕਾਠੀ ਆਹ ਵੇਖੋ, ਵੇਖੋ ਕਿੱਡਾ ਪਿੱਠ ਪੂੜਾ ਚੌੜਾ ਲੱਗਾ ਵੇਖੋ, ਵੱਜਦੀ ਕਿ ਨਹੀਂ ਥਾਪੀ?
ਠੀਕ ਹੈ ਠੀਕ ਹੈ।
ਵੱਜਦੀ ਵੱਜਦੀ ਕਿ।
ਵੱਜਦੀ ਵੱਜਦੀ ਯਾਰ, ਥਾਪੀਆਂ ਵੱਜਦੀਆਂ ਪੂਰੀਆਂ।
ਹਾਂਜੀ ਹਾਂਜੀ। ਬਾਕੀ ਇਹ ਵੀ ਵੀਰ ਜੀ ਝੋਟੀ ਲੇਵੇ ਭਾਂਡੇ ਵਾਲੀ, ਬਾਕੀ ਬਰੀਡ ਚ ਬੜੀ ਆ। ਅੱਜ ਕੱਲ ਪੈਸੇ ਵੀ ਜੇਬ ਚ ਪਾ ਕੇ ਜਾਈਏ ਤੇ ਬਰੀਡ ਨਹੀਂ ਲੱਭਦੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਮੁੱਲ ਭਾਜੀ ਪ੍ਰੇਮ ਸਿੰਘ ਕੋ ਕਰਾਈਏ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਮੁੱਲ ਭਾਜੀ ਫਿਰ?
ਮੁੱਲ ਵੇਖ ਲਓ ਜਿੰਨੇ ਦੀ ਹੈਗੀ ਆ, ਦੱਸ ਦੇਣੀ।
ਨਹੀਂ ਦੱਸੋ ਫਿਰ।
ਵੇਖੋ ਝੋਟੀ ਵੇਖੋ ਵੀਰ ਜੀ।
ਨਹੀਂ ਨਹੀਂ, ਕੋਈ ਸ਼ੱਕ ਨਹੀਂ ਝੋਟੀ 'ਚ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਅਸੀਂ ਤਾਂ ਨੇ ਇੱਕ ਵੀਹ ਦੀ ਵਿਕ ਜੇ।
ਨਹੀਂ ਦੱਸੋ ਫਿਰ, ਜਿੱਥੇ ਕੋ ਤੁਹਾਡੀ ਚੀਜ਼ ਜਿੰਨੇ ਦੀ ਮਰਜ਼ੀ ਵੇਚੋ।
ਹਾਂਜੀ, ਦੇ ਦੀ ਇੱਕ ਪੰਜ ਦੀ ਦੇ ਦੀ।
ਕਰ ਦੋ ਮਾਨਤਾਨ ਮੈਂ ਦੇਣਾ ਥੋੜਾ ਬਹੁਤ।
ਬਾਕੀ ਵੀਰ ਜੀ ਮਾਲ ਬਥੇਰਾ ਲੱਭੂਗਾ, ਬਾਕੀ ਜਾਤ ਨਸਲ ਵੇਖੋ,
ਕੱਦ ਬੜਾ
ਠੀਕ ਹੈ ਠੀਕ ਹੈ। ਨਹੀਂ
ਕੱਦ ਕਾਠ ਵੇਖੋ।
ਵੀਰ ਜੀ, ਕੱਦ ਬੜਾ ਤੇ
ਨਹੀਂ, ਕੱਦ ਕੁੱਦ ਹਾਂ
ਹਾਂਜੀ, ਬਾਕੀ
ਨੀਲੀ ਰਾਵੀ ਦਾ ਕੱਦ
ਬਿਲਕੁਲ ਸਹੀ ਗੱਲ ਹੈ,
ਜਿਹੜਾ ਰੇਟ ਕਰ ਦੇਣਾ ਪ੍ਰੇਮ ਸਿੰਘ ਦੀ ਹੱਟੀ ਤੋਂ ਮਿਲੂਗਾ ਮਾਲ।
ਨਹੀਂ ਹੁੰਦਾ।
ਸਹੀ ਗੱਲ ਸਹੀ ਗੱਲ ਹੈ ਜੀ। ਲਓ ਬਾਈ, ਇਹ ਪ੍ਰੇਮ ਸਿੰਘ ਦੇ ਰੇਟ ਆ।
ਹਾਂਜੀ ਹਾਂਜੀ। ਬਾਕੀ ਵੇਖੋ ਥਣ ਚੱਡੇ ਵਾਲੀ ਕੱਟੀ, ਦੂਜਾ ਸੂਆ ਪਿਓਰ।
ਹਾਂਜੀ, ਪਿਓਰ
ਹਾਂਜੀ, ਨੀਲੀ ਦੀ।
ਪਿੱਠ ਪੁੜੇ ਵਾਲੀ ਪਲੀ
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਦੀ ਆ।
ਜੁੜੀ ਆ ਵੇਖੋ ਮਸਲ।
ਵੇਖੋ ਖੁੱਡਾ ਕਿੱਥੇ ਲੱਗਾ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੁੱਲ ਬਾਈ ਫਿਰ ਦੱਸੋ।
ਮੁੱਲ ਤੇ ਅਸੀਂ ਇੱਕ ਪੰਜ ਹੀ ਆਖਿਆ ਜੀ ਤੁਹਾਨੂੰ, ਮਾਨਤਾਨ ਕਰ ਦਈਏ, ਦੇ ਦਈਏ ਫਿਰ ਲੱਖ ਦੀ ਦੇ ਦਈਏ ਫਿਰ।
ਨਹੀਂ ਕਰੀਏ ਮਾਨਤਾਨ, ਕਰੋ ਕਰੋ। ਲੱਖ ਦੀ?
ਹਾਂਜੀ ਹਾਂਜੀ ਹਾਂਜੀ।
ਚਲੋ ਹੋਰ ਛੱਡੋ ਹਜ਼ਾਰ ਖੰਡ ਫਿਰ, ਕਿਰਾਏ ਕਿਰਾਏ ਕਰੋਏ ਜੋਗੇ ਛੱਡੋ ਫਿਰ।
ਕਰਾ ਲਓ ਮਾਨ ਜਿਹੜਾ ਕਰਾਉਣਾ ਤੁਸੀਂ।
ਪੂਰੇ ਵੀਰ ਜੀ ਅਠਾਨਵੇਂ ਹਜ਼ਾਰ ਦੀ ਕੱਟੀ ਦਾਂਗੇ, ਪੂਰੇ ਅਠਾਨਵੇਂ ਹਜ਼ਾਰ ਦੀ।
ਠੀਕ ਹੈ ਠੀਕ ਹੈ। ਲਓ ਬਾਈ, ਅਠਾਨਵੇਂ ਹਜ਼ਾਰ ਦੀ ਝੋਟੀ।
ਪਰ ਆਉਣੀ ਨਹੀਂ ਆ ਵੀਰ ਜੀ ਮਾਰਕੀਟ 'ਚ।
ਨਹੀਂ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਬਿਲਕੁਲ
ਐਡੇ ਕੱਦ ਵਾਲੀ, ਐਡੇ ਕੱਦ ਵਾਲੀਆਂ
ਇਹ ਮਾਲ ਇੱਥੋਂ ਹੀ ਮਿਲਣਾ, ਇੱਥੋਂ ਹੀ।
ਸਹੀ ਗੱਲ ਹੈ।
ਮੱਝਾਂ ਨਾ
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਮੈਨੂੰ ਕੋਈ ਅਠਾਨਵੇਂ ਅਠਾਨਵੇਂ ਹਜ਼ਾਰ ਦੀਆਂ ਦੇਈ ਜਾਵੇ।
ਲਓ ਬਾਈ ਜੀ, ਇਹ ਮਾਲ ਜਿਹੜਾ ਪ੍ਰੇਮ ਦੀ ਹੱਟੀ ਤੋਂ ਮਿਲਣਾ ਵਾ, ਤੇ ਕਰੋ
ਹਾਂਜੀ ਹਾਂਜੀ। ਕੱਦ ਵੇਖ ਲਓ,
ਬਾਕੀ ਵੀਰ ਜੀ ਕੋਈ ਲੋਹੇ ਤੇ ਲਕੀਰ ਨਹੀਂ ਹੈਗੀ, ਬਾਕੀ ਭੈਣ ਭਰਾ ਦਾ
ਚੈੱਕ। ਹਾਂਜੀ,
ਮਾਨ ਤਾਨ
ਆਏ ਦਾ ਮਾਣ ਪੂਰਾ ਫੁੱਲ ਆ।
ਡੱਬੀਦਾਰ ਲੱਗਾ ਵੇਖੋ,
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ
ਲਾਗੇ ਤੋਂ ਵਿਖਾਓ ਵੀਰ ਜੀ ਲੇਵਾ ਡੱਬੀਦਾਰ, ਡੱਬੀਦਾਰ ਲੇਵਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂਜੀ,
ਹਾਂਜੀ ਹਾਂਜੀ।
ਤੇ ਠੀਕ ਹੈ ਠੀਕ ਹੈ ਜੀ।
ਮੌਕੇ ਤੇ ਮਾਨ ਤਾਨ ਖੁੱਲੇ।
ਆ ਵੀ ਬਾਈ ਹੁਣ ਤੀਜੇ ਨੰਬਰ ਤੇ ਦੱਸਿਓ ਬਾਈ ਆ ਝੋਟੀ ਬਾਰੇ।
ਹਾਂਜੀ, ਇਹ ਪਹਿਲਾ ਸੂਆ ਵੀਰ ਜੀ।
ਅੱਛਾ ਜੀ।
ਇਹ ਵੀ ਵੇਖੋ ਵੀਰ ਜੀ ਪਿੱਠ ਪੂੜਾ ਕੱਟੀ ਦਾ, ਪਿਓਰ ਗੰਗਾ ਨਗਰ ਦੀ ਕੱਟੀ ਆ ਇਹ ਵੀ।
ਠੀਕ ਹੈ ਠੀਕ ਹੈ। ਅੱਛਾ ਜੀ।
ਛੋਟੀ ਸਿੰਗੀ ਵੇਖੋ, ਕਾਲੀ ਜੈਡ ਬਲੈਕ ਕੱਟੀ ਆ।
ਠੀਕ ਹੈ ਜੀ। ਇਹ ਕਿੰਨਾ ਜੀ ਦੁੱਧ ਦੇਖੋ ਦੁੱਧ?
ਹਾਂਜੀ, ਦੁੱਧ ਇਹਦੇ ਕੋਲ ਵੀਰ ਜੀ ਹੋਊਗਾ ਹੁਣ ਅੱਠ ਕਿਲੋ, ਨੌ ਹੋਊਗਾ, ਅੱਠ ਕੋ ਮੰਨ ਕੇ ਚੱਲੇ ਵੀਰ ਜੀ।
ਠੀਕ ਹੈ ਠੀਕ ਹੈ। ਲਓ ਜੀ, ਅੱਠ ਲੀਟਰ ਜਿਹੜਾ ਪੱਕਾ ਗਰੰਟੀ ਵਾਲਾ।
ਹਾਂਜੀ ਹਾਂਜੀ, ਨੌ ਨਿਕਲੂਗਾ ਕਿਸੇ ਦੇ ਘਰ ਜਾ ਕੇ। ਹਾਂਜੀ ਹਾਂਜੀ।
ਅੱਛਾ ਜੀ, ਤੇ ਖੋਲੋ ਬਾਈ ਜੀ ਇਹਨੂੰ ਜਰਾ।
ਕੱਟੀ ਨੇ ਦੁੱਧ ਤੇ ਚੜਨਾ ਸੂਈ ਨੂੰ ਵੀਰ ਜੀ ਅੱਜ ਅੱਠਵਾਂ ਨੌਵਾਂ ਦਿਨ ਆ ਕੱਟੀ ਨੂੰ।
ਅੱਛਾ ਜੀ। ਲਓ ਬਾਈ ਜੀ, ਮੈਲਾ ਮੂਲਾ ਮਾਰ ਕੇ ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ, ਅੱਠਵਾਂ ਦਿਨ ਆ ਸੂਈ ਨੂੰ।
ਤੇ ਕਰੋ ਚੈੱਕ ਤੁਸੀਂ, ਬਾਕੀ ਜੈਡ ਬਲੈਕ ਆ ਗਈ ਆ।
ਵੇਖੋ ਵੀਰ ਜੀ ਪਲੀ ਜੁੜੀ ਆ ਕੱਟੀ। ਹਾਂਜੀ ਹਾਂਜੀ, ਬੜੀ ਡਰਦੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਮੀਡੀਆ ਵਾਲਾ ਕੋ ਤਰ੍ਹਾਂ ਡਰ ਡਰਦੇ ਆ,
ਕੋਈ ਨੀ ਕੋਈ ਨੀ।
ਕਰੋ ਬਾਈ ਜੀ ਚੈੱਕ, ਥਣ ਥੁਣ ਐਨ ਗਿੱਠ ਗਿੱਠ ਤੇ
ਭੱਜਦੇ ਆ ਨਾ।
ਪਲੀਆਂ ਜੁੜੀਆਂ ਜਿਹੜੀ ਮਾੜੀਆਂ ਲਿੱਸੀਆਂ ਆ ਜਾਂ ਕਿੰਜ ਆ ਕਿੰਜ ਨਹੀਂ।
ਲੱਗਾ ਵਾ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਇਹ ਪਹਿਲਾ ਹੀ ਸੂਆ ਸੂਈ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਇਹ ਸ਼ੌਂਕੀ ਵੀਰ ਨੇ ਖੜ, ਇਹ ਕਿ ਸ਼ੌਂਕੀ ਵੀਰ ਨੇ ਖੜਨੀਆਂ ਕੱਟੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਪਰਸੋਂ ਵੀ ਆਪਾਂ ਵੀਡੀਓ ਪਾਈ, ਸਾਰਾ ਮਾਲ ਵੀਰ ਜੀ ਦੂਰ ਹੀ ਗਿਆ ਆਪਣਾ।
ਬਾਈ ਅੱਛਾ ਜੀ, ਕਿੰਨਾ ਕੱਢੀ ਜਾਊਗੀ ਦੁੱਧ ਬਾਈ?
ਹਾਂਜੀ ਹਾਂਜੀ। ਦੁੱਧ ਵੀਰ ਜੀ ਇਹ ਦਸ ਕਿਲੋ ਇਹਨੇ ਕੱਢੀ ਜਾਣਾ ਜੀ।
ਠੀਕ ਹੈ, ਦਸ ਲੀਟਰ ਬਾਈ ਦੁੱਧ ਚਵਾਈ ਜਾਊਗੀ, ਤੇ ਇਸ ਟਾਈਮ ਇਹਦਾ ਅੱਠ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ।
ਹਾਂਜੀ ਹਾਂਜੀ
ਤੇ ਇਹਦੇ ਪਿੱਛੇ ਵੀ ਮੇਲ ਕਾਫ ਜੇ।
ਹਾਂਜੀ।
ਇਹ ਡਰਦੀ
ਲੈ ਜਾਓ, ਲੈ ਜਾਓ, ਕੋਈ ਨੀ।
ਬਾਕੀ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਆ, ਥੋੜਾ ਥੋੜਾ ਕੋਈ
ਮੈਂ ਨਾ ਮੋਟਾ ਥਾਣਿਆ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰਲੀ ਸਾਈਡ ਤੋਂ ਵੀ ਵਿਖਾ
ਮੁੰਡਾ
ਤੇ ਫਿਰ ਇੱਧਰ ਦੇਖੋ, ਐਂ ਜੀ ਬਸ।
ਦੇ। ਅੱਛਾ ਜੀ। ਲਓ ਬਾਈ ਜੀ, ਹੈ ਵੀ ਠੰਡੀ ਸੀਲ ਜੇ ਪਹਿਲ।
ਬੱਚਾ ਆ, ਉਹ ਬੱਚਾ ਜੇ ਮੁੰਡਾ ਉਤਰਾ
ਬੱਚਾ ਉਹ ਜੇ ਬੱਚਾ
ਠੀਕ ਹੈ, ਠੀਕ ਹੈ, ਠੀਕ
ਬੈਠਾ ਜੇ ਥੱਲੇ।
ਠੰਡੀ ਆ, ਇਹ ਨਹੀਂ ਵੀ ਮੰਨ ਲਓ ਕੈਂਜ ਆ ਕੈਂਜ ਨਹੀਂ,
ਹੈ,
ਇਹ ਤਾਂ ਬਲੈਤ ਦਾ ਗਾਂ ਵਾ।
ਠੰਡੀ ਆ ਝੋਟੀ।
ਠੀਕ ਹੈ, ਠੀਕ ਹੈ।
ਐਚ ਐਫ ਗਾਂ ਆ ਵੀਰ ਜੀ।
ਲਓ ਬਾਈ ਜੀ ਬਾਕੀ।
ਦੋਵੇਂ ਬੰਨੇ ਕੋ ਬਹਿ ਕੇ ਇੱਧਰ ਦੇਖੋ, ਇਹ ਨਹੀਂ ਇੱਧਰੋਂ ਇੱਧਰੋਂ ਵੀ ਬਹਿ ਕੇ ਕੋਈ ਚੋਲੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਥੋੜੀ ਡਰਦੀ ਆ, ਇੱਧਰੋਂ ਵੀ ਕੋਈ ਬਹਿ ਜੇ, ਕੋਈ ਪਰਵਾਹ ਥੋੜਾ ਆ ਝੋਟੀ ਨੂੰ।
ਚੱਲ ਕੋਈ ਗੱਲ ਨੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਬਹੁਤ ਹੀ ਆ ਝੋਟੀ ਦੇ ਵਿੱਚ।
ਇਹ ਵੀਰ ਜੀ ਜਾਤਾਂ ਦੇ ਮੁੱਲ ਪੈਂਦੇ ਆ, ਬਰੀਡਾਂ ਦੇ ਮੁੱਲ ਪੈਂਦੇ ਆ।
ਸਹੀ ਗੱਲ ਹੈ ਜੀ ਬਾਈ, ਨਸਲ ਦਾ ਮੁੱਲ ਹੁੰਦਾ। ਤੇ ਕਰੋ ਚੈੱਕ, ਬਾਕੀ ਚੈੱਕ ਚੈੱਕ ਕਰਾਇਆ ਗਿਆ।
ਹਾਂ, ਜਾਤ ਬਰੀਡ ਦਾ ਮੁੱਲ ਆ, ਨਾਲ ਵੀਰ ਜੀ ਸੋਹਣ ਪੁਣੇ ਦਾ ਮੁੱਲ ਆ, ਨਾਲ ਜਾਤ ਬਰੀਡ ਦਾ ਵੀਰ ਜੀ ਮੁੱਲ ਆ।
ਠੀਕ ਹੈ, ਠੀਕ ਹੈ। ਤੇ ਬਾਈ
ਇਹੋ ਜੀ ਵੀਰ ਜੀ ਔਂਸਰ ਕੱਟੀ ਲੈਣ ਚੱਲ ਜੀ ਅੱਜ ਕੱਲ ਤੇ ਤੁਹਾਨੂੰ ਪਤਾ ਕਿੰਨੇ ਦੀ ਆਉਂਦੀ ਹੈ।
ਹਾਂਜੀ ਹਾਂਜੀ, ਇਹ ਮੁੱਲ ਬਾਈ ਇਹਦਾ ਹਰ?
ਹਾਂਜੀ ਹਾਂਜੀ। ਮੁੱਲ ਵੀਰ ਜੀ ਔਂਸਰਾਂ ਵਾਲੇ ਹੀ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਇਹ ਕੱਟੀ ਅਗਲੇ ਸੂਏ ਦੇ ਹੈਗੀ ਢਾਈ ਲੱਖ ਦੀ, ਪਰ ਹੁਣ ਨਾ ਮੁੱਲ ਕਰਨਾ ਨੱਬੇ ਤੇ ਨਾ ਕਰਨਾ ਪਚਾਨਵੇਂ, ਪੂਰੇ ਵੀਰ ਜੀ ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਹਾਂਜੀ। ਅੱਛਾ ਜੀ। ਦੱਸੋ ਭਾਜੀ।
ਚੁਰਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਲਓ ਬਾਈ ਜੀ, ਚੁਰਾਸੀ ਹਜ਼ਾਰ, ਚਾਰ ਹਜ਼ਾਰ ਹੀ ਪ੍ਰੇਮ ਭਾਈ ਨੇ ਛੱਡਤਾ ਜੇ। ਤੇ ਵਾਕਿਆ ਹੀ ਮਾਲ ਪ੍ਰੇਮ ਦੀ ਹੱਟੀ ਤੋਂ ਮਿਲਣਾ ਵਾ ਬਿਲਕੁਲ ਨਾਰਮਲ ਰੇਟ ਤੇ। ਤੇ ਆ ਜਾਓ ਹੁਣ ਪੂਰੀ ਨੀਲੀ ਦਿਖਾਈਏ ਤੁਹਾਨੂੰ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਬੂਰੀ ਜੇ, ਪਿਓਰ ਬੂਰੀ ਜੇ, ਪਹਿਲਾ ਸੂਆ ਜੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਹ ਨੀਲੀ ਚ ਆ ਗਈ ਮੇਰੇ ਹਿਸਾਬ ਨਾਲ।
ਮੈਂ ਨਾ ਨੀਲੀ ਬੂਰੀ ਆ ਤੇ ਇਹ ਨਹੀਂ ਕੱਲੀ ਬੂਰੀ ਆ, ਬੂਰੀ ਨੀਲੀ ਆ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਪੂਰੀ ਆ ਗਈ ਜੇ, ਕਰੋ ਜੀ ਚੈੱਕ।
ਵੇਖੋ ਲੇਵਾ ਵੀਰ ਜੀ, ਲੰਮਾ ਲੇਵਾ ਲੱਗਾ ਪਹਿਲਾਂ ਕੱਟੀ ਦਾ, ਤੇ ਪਿਓਰ ਵੀਰ ਜੀ ਦੋ ਦੰਦ ਹੋਊਗੀ, ਤੇ ਜੇ ਦੋ ਦੰਦ ਕੱਟੀ ਨਾ ਹੋਵੇ ਤਾਂ ਸਾਰੀਆਂ ਮਈਆਂ ਹੀ ਫ੍ਰੀ ਦੇ ਦਾਂਗੇ।
ਅੱਛਾ ਜੀ। ਲਓ ਬਾਈ ਜੀ, ਵੱਡੀ ਆਫਰ ਲਾਤੀ ਏ, ਮਾਣ ਹੈ ਬਾਈ ਨੂੰ।
ਹਾਂਜੀ ਹਾਂਜੀ। ਇਹ ਨਹੀਂ ਵੀ ਮੰਨ ਲਓ ਵੀ ਦੋ ਦੰਦ ਆਖਿਆ ਤੇ ਚਾਰ ਦੰਦ ਨਿਕਲੂਗੀ ਕਿਸੇ ਦੇ ਘਰ ਜਾ ਕੇ ਵੀ, ਕਿਸੇ ਦੇ ਘਰ ਦੀ ਵੀ ਵੀਰ ਜੀ ਗਰੰਟੀ ਹੋਊਗੀ ਆਪਣੀ ਫੁੱਲ।
ਅੱਛਾ ਜੀ, ਨਹੀਂ ਨਹੀਂ, ਠੀਕ ਹੈ, ਬਿਲਕੁਲ ਸਹੀ ਗੱਲ ਆ। ਤੇ ਬਾਈ ਕਿੰਨੇ ਟਾਈਮ ਖੜਦੀ ਹੈ ਜੇ?
ਟਾਈਮ ਵੀਰ ਜੀ ਇਹ ਖੜਦੀ ਜੇ ਦਿਨ ਇਹਨੇ ਦਸ ਪੰਦਰਾਂ ਵੀ ਖੜ ਸਕਦੀ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਲਾਏ ਪਈ ਆ, ਮੜੇ ਮਰਾਓ ਕੈਮਰਾ, ਲਾਏ ਪਈ ਆ।
ਦਿਨ ਤਾਂ ਹੀ ਕਰਨੇ ਆ।
ਹਾਂ ਵੇਖੋ, ਦਿਨ ਦਸ ਪੰਦਰਾਂ ਵੀ ਖੜ ਸਕਦੀ ਜੇ।
ਲਓ ਬਾਈ, ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਇਹਨੇ ਪਹਿਲਾਂ ਨੇ।
ਥਣ ਥੁਣ ਨੋਕ ਵਾਲਾ ਲੱਗਾ ਵਾ, ਮੋਟਾ ਥਣ।
ਠੀਕ ਹੈ, ਤੇ ਖੋਲੋ ਬਾਈ ਇਹਨੂੰ ਯਾਰ, ਖੋਲ ਕੇ ਵਿਖਾਈਏ।
ਹਾਂਜੀ ਹਾਂ, ਵੇਖੋ ਵੀਰ ਜੀ ਸਿੰਗੀ ਵੇਖੋ।
ਲਓ ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ। ਹਜੇ ਵੀਰ ਜੀ ਬੱਤੀਆਂ ਮਹੀਨਿਆਂ ਦੀ ਕੱਟੀ ਆ, ਉਹ ਵੀਰ ਦੇ ਵਾਰੇ ਜਾਵਾਂ ਜਿਹਨੇ ਤਿਆਰ ਕੀਤੀ ਬੱਤੀਆਂ ਮਹੀਨਿਆਂ ਦੀ ਕੱਟੀ।
ਅੱਛਾ ਜੀ।
ਦੰਦ ਵਿਖਾ ਦੇ।
ਠੀਕ ਹੈ, ਠੀਕ ਹੈ ਜੀ।
ਇਹ ਕਿ ਸੇਵਾ ਵਾਲੇ ਘਰੋਂ ਵੀਰ ਦੇ ਆਈ ਆ।
ਲਓ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਬਾਕੀ ਤੁਹਾਨੂੰ ਆਪਾਂ ਦੰਦ ਵੀ ਤੇ ਚੈੱਕ ਕਰਾਉਂਦੇ ਆ।
ਹਾਂਜੀ।
ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਪਲੀ ਜੁੜੀ ਆ ਵੀਰ ਜੀ, ਇਹ ਨਹੀਂ ਵੀ ਮਾੜੀਆਂ ਲਿੱਸੀਆਂ ਆ, ਪਲੀ ਜੁੜੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਇਹ ਸੋਹਣ ਪੁਣਾ ਆ, ਜਰਸੀ ਆ ਹਿਸਾਬ ਨਾਲ, ਜਰਸੀ ਵੈੜੀ ਆ ਹਿਸਾਬ ਨਾਲ, ਇਹ ਜਰਸੀਆਂ ਵੈੜਾਂ ਵਾਂਗ ਫੇਸ ਲੱਗਾ ਇਹਦਾ।
ਅੱਛਾ ਜੀ।
ਦੰਦ
ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਦੰਦ ਵੀ ਤੁਹਾਨੂੰ ਚੈੱਕ ਕਰਾਉਂਦੇ ਆਪਾਂ।
ਲੋ
ਇਧਰੋਂ ਵੀਰ ਜੀ ਵਿਖਾਓ,
ਅੰਦਰ ਖੜ ਕੇ ਦਿਖਾ ਦਿੰਦੇ, ਕੋਈ ਨਹੀਂ, ਲੈ ਜਾਓ, ਲੈ ਜਾਓ, ਕੋਈ ਨਹੀਂ, ਅੰਦਰ ਲੈ ਜਾਓ।
ਥੋੜੇ ਔਖੇ ਵਿਖਾਉਣੇ ਨੇ, ਦੋਂਦੀ ਹੋਊਗੀ ਵੀਰ ਜੀ ਪਿਓਰ, ਔਖੇ ਵਿਖਾਉਣੇ ਨੇ ਦੰਦ।
ਚੱਲ ਕੋਈ। ਅੱਛਾ ਜੀ।
ਹਾਂਜੀ ਹਾਂਜੀ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ। ਲਓ ਬਾਈ ਜੀ, ਦੋ ਦੰਦ ਆ ਮੂੰਹ।
ਮੈਂ ਨਾ ਵੀਰ ਜੀ ਦੋ ਦੰਦ ਨਾ ਨਿਕਲੇ ਤੇ ਆਉਣ ਜਾਣ ਦਾ ਕਿਰਾਇਆ, ਕਿਰਾਏ ਸਮੇਤ ਪੈਸੇ ਵਾਪਸ।
ਠੀਕ ਹੈ, ਠੀਕ ਹੈ। ਕਰੋ ਬਾਈ ਜੀ ਚੈੱਕ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਅਜੇ ਕਾਫੀ ਆ ਤੇ ਦਿਨ ਲੈ ਜਾਊਗੀ ਦਸ ਪੰਦਰਾਂ ਹੋਰ।
ਹਜੇ ਤਾਂ ਬਣਨੀ ਆ ਵੀਰ ਜੀ, ਇਹ ਜਾਤ ਕਾਤ ਵਾਲੀ ਕਰਤੂਤ ਵਾਲੀ ਕੱਟੀ ਆ, ਐਵੇਂ ਥੋੜਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੈਣਾ ਇਹਨੇ ਕਰਮ ਵਾਲੀ ਨੇ।
ਹਾਂਜੀ
ਤੇ ਬਾਕੀ ਇਹ ਵੀ ਤੁਹਾਨੂੰ ਪਤਾ ਕਿ ਡਬਲ ਫਾਇਦਾ, ਨੀਲੀ ਬੂਰੀ ਬਹੁਤ ਹੀ ਜ਼ਿਆਦਾ ਘੱਟ ਲੱਭਦੀ ਆ। ਕਰੋ ਜੀ ਚੈੱਕ ਬਿਲਕੁਲ।
ਤੇ ਬਾਕੀ ਵੀਰ ਜੀ ਮਿਲਦੀਆਂ ਬੜੀਆਂ, ਦੋ ਦੰਦ ਨਹੀਂ ਮਿਲਦੀਆਂ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਘੱਟ ਲੱਭਦੀ ਆ ਵੀਰ ਜੀ।
ਨੀਲੀ ਬੂਰੀ ਬਹੁਤ ਹੀ ਘੱਟ ਲੱਭਦੀ ਆ। ਤੇ ਇਹਦਾ ਮੁੱਲ ਬਾਈ ਫਿਰ?
ਇਹ ਸੋਹਣ ਪੁਣਾ ਬੜਾ ਵੀਰ ਜੀ। ਇਹ ਜਿਹੜੇ ਵੀਰ ਨੇ ਇੱਕ ਰੱਖਣੀ ਹੈ ਨਾ ਤੇ ਸ਼ੌਂਕ ਪੂਰਾ ਕਰਦੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹ ਨਾਭੇ ਵਾਲੇ ਵੀਰ ਜਿਆਦੇ ਖੜਦੇ ਪੂਰੀਆਂ ਨੀਲੀਆਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਦੱਸੀ ਇਹਦਾ ਫਿਰ।
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਹਾਂਜੀ।
ਓਏ ਹਾਂਜੀ।
ਮੁੱਲ ਇਹਦਾ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਇਹਦਾ ਕਰ ਲਈਏ ਨੱਬੇ, ਉਹ ਕਰ ਲਈਏ ਪਚਾਨਵੇਂ, ਪਰ ਇਹ ਵੀ ਜਿਹੜੀ ਦੇਣੀ ਅਠਾਸੀ ਹਜ਼ਾਰ ਦੀ ਦੇ ਦਈਏ ਪੂਰੇ ਵੀਰ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਰ ਦੋ ਮਾਨਤਾਨ।
ਹਾਂ ਨਾ ਹੀ ਜਿਹੜੀ ਦੇਣੀ ਪਚਾਸੀ ਹਜ਼ਾਰ ਦੀ ਦੇਣੀ ਆ।
ਠੀਕ ਹੈ। ਲਓ ਬਾਈ।
ਤੇ ਫੋਨ ਹੀ ਉਹ ਵੀਰ ਲਾਵੇ ਜਿੰਨੇ ਲੈਣੀ ਸਲਾਹ ਸਲੂਹ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ ਜੀ, ਕਰੋ ਚੈੱਕ, ਪਚਾਸੀ ਹਜ਼ਾਰ ਦੀ ਬਿਲਕੁਲ ਤਿਆਰ ਹੀ ਆ, ਦਿਨ ਕੋਈ ਦਸ ਸਾਂਭ ਲੂਗਾ ਤੇ ਚੰਗੀ ਝੋਟੀ ਆ ਤੇ ਕਰੋ ਚੈੱਕ।
ਹਾਂਜੀ ਹਾਂਜੀ ਹਾਂਜੀ। ਬਾਕੀ ਸਾਰੀਆਂ ਵੀਰ ਜੀ ਕੱਟੀਆਂ ਚੰਗੀਆਂ, ਸ਼ਕੀਨ ਕੱਟੀਆਂ ਆ ਕਰਤੂਤ ਵਾਲੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ ਚੈੱਕ, ਸਾਰੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ ਪ੍ਰਿੰਸ ਡੇਅਰੀ ਫਾਰਮ ਤੇ।
ਹੈਲੋ।